ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤੋਕੜਾਂ ਨੇ ਤੇ ਦੋ ਤੋਕੜ ਗੱਭਣ ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸੀਗਾ ਵੀ।
ਹੋ ਠੀਕ ਹੋ? ਵਧੀਆ।
ਵਧੀਆ ਵੀ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਮੇਰਾ ਮਨੂ ਆ, ਪਿੰਡ ਕੋਠਾ ਗੁਰੂਆ, ਸੀਰਾ ਆਪਾਂ ਨੂੰ ਫੂਲ ਆ ਤੇ ਬਠਿੰਡਾ ਜ਼ਿਲ੍ਹਾ।
ਹੂੰ ਨੇੜੇ ਪਿੰਡ ਬਾਈ?
ਨੇੜਾ ਭਗਤੇ ਰਹੇ ਤਿੰਨ ਕਿਲੋਮੀਟਰ ਤੇ ਬਈ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਆ, ਤੋਕੜ ਆ ਗਈ?
ਹਾਂ, ਇਹ ਤੋਕੜਾ ਵੀ।
ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਵੀ।
ਅਹ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ ਚਾਰ ਪੰਜ ਮਹੀਨੇ ਯਾਰ ਇਹਨੂੰ।
ਦੁੱਧ ਕਿੰਨਾ ਬਾਈ?
ਦੁੱਧ ਹੀ ਅੱਠ ਕਿਲੋ ਆ ਜਮਾ ਕੰਡੇ ਵਾਲਾ।
ਨੈਟ ਚੋਣ ਵਾਲਾ ਤਿਆਰ ਆ ਬਾਈ?
ਹਾਂ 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 ਹਾਂ, ਦੋ ਡੰਗ ਚੋਲੇ ਭਾਵੇਂ।
ਬਾਈ ਦੋ ਡੰਗ ਝੋਲੇ ਬਾਈ? ਠੀਕ ਹੈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਪ੍ਰਿੰਟ ਚੰਗਾ, ਨਾੜਾਂ ਬਹੁਤ ਹਨਾ।
ਹੂੰ ਹੂੰ
ਨਾੜਾਂ ਨੂੜਾਂ ਦੇਖੋ, ਲੇਵਾ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਥਣ ਬੜਾ ਕਮਾਲ ਦਾ ਲੱਗਿਆ ਨਾ।
ਹਾਂ ਹਾਂ, ਬਾਕੀ ਚੁਆਈ ਚੁ ਵਧੀਆ।
ਹੂੰ ਖੋਲੀ ਬਾਈ ਤੋਰੀ। ਬਰੀਡ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ, ਜਾਤ ਵਾਲੀ, ਬਰੀਡ ਵਾਲੀ ਵੈੜ ਆ ਬਾਈ। ਦੁੱਧ ਵੀ ਚੰਗਾ, ਫੇਸ ਵੀ ਚੰਗਾ, ਬਰੀਡ ਇੱਕ ਨੰਬਰ ਵਾਲਾ। ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ। ਲੈ ਤੋਰਾ ਵੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਇਹਦਾ ਬਸ ਬੱਤੀ ਹਜ਼ਾਰ ਰੁਪਈਆ ਬਈ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਿਆਂਗੇ।
ਠੀਕ ਆ, ਬੱਤੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਪਛਾਂ ਤੋਂ ਵੀ ਚੈੱਕ ਕਰ ਲਓ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਹੈਗੀ। ਕੁਆਲਿਟੀ ਦੇਖੋ ਲੈ, ਬਿਊਟੀ ਬਹੁਤ ਯਾਰ ਬੈਠਦੇ ਹਨਾ।
ਹਾਂ ਹਾਂ ਹਾਂ।
ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀ ਦੂਜੇ ਸੂਏ ਮੂੰਹੋਂ ਚੌਗੀ ਆ, ਉਹ ਵਾਲੇ ਬਾਹਲੀ ਵੱਡੀ ਆ।
ਠੀਕ ਆ।
ਚਾਰ ਦੰਦ ਹੀ ਆ ਜੇ।
ਚਾਰ ਦੰਦ, ਦੂਜਾ ਸੂਆ।
ਹਾਂ ਹਾਂ ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬਸ ਪੰਜ ਕੁ ਮਹੀਨੇ ਦੀ ਇਹ ਵੀ ਸੂਈ ਵੀ ਹੈਗੀ ਆ।
ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਅੱਠ ਕਿਲੋ ਜਮਾ ਤਿਆਰ ਆ ਹਲੇ ਯਾਰ। ਹੁਣ ਤਾਂ ਵੱਧ ਹੀ ਹੋਊਗਾ, ਆਪਾਂ ਅੱਠ ਕਹਿ ਦੇਵਾਂਗੇ।
ਠੀਕ ਆ ਬਾਈ। ਆਰਡਰ ਬਾਈ ਪਛਾਣ ਤੋਂ ਚੈੱਕ ਕਰੋ, ਢਿੱਲਾਂ ਦੇਖੋ, ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ ਲਓ। ਦੁਪਹਿਰ ਦਾ ਹੀ ਟਾਈਮ ਆ ਵੀਡੀਓ ਬਣਾਉਣ ਦਾ, ਤੇ ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਵੀਰੇ?
ਚਵਾਈ ਵਧੀਆ ਵੀ।
ਖੋਲੀ ਵੀਰੇ ਤੋਰੀ। ਫੁੱਲ ਕੱਦ ਆ, ਫੁੱਲ ਬਰੀਡ ਆ, ਕੋਈ ਬਾਹਲੀ ਵੱਡੀ ਨਹੀਂ ਬਾਈ ਕਹਿੰਦਾ, ਦੰਦਾਂ 'ਚ ਹੀ ਵੜ ਆ, ਚਾਰ ਦੰਦ ਹਨਾ ਵੀਰੇ?
ਹੂੰ, ਚਾਰ ਦੰਦ।
ਹੂੰ ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਫੁੱਲ, ਫੁੱਲ ਕੱਦ, ਫੁੱਲ ਢਾਂਚਾ, ਢਾਂਚਾ ਬੜਾ ਕਮਾਲ ਆ ਹਨਾ।
ਹਾਂ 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 ਹਾਂ।
ਹੂੰ ਤੇ ਕੀ ਮੁੱਲ ਆ ਵੀਰੇ ਜਾਇਜ਼?
ਬਸ ਮੁੱਲ ਦਾ ਅਠਾਈ ਹਜ਼ਾਰ ਰੁਪਈਆ ਬਈ।
ਠੀਕ ਆ, ਅਠਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬਰਡ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ ਬੈੜ ਬਾਈ। ਤੇ ਬਾਕੀ ਥਣ ਬੜਾ ਕਮਾਲ ਦਾ, ਨੇੜ ਤੋਂ ਦੁਬਾਰੇ ਚੈੱਕ ਕਰਵਾਉਂਦੇ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ?
ਇਹ ਬਈ ਇਹ ਦੂਜੇ ਸੂਏ ਬਾਅਦ ਗੱਭਣਾ ਢਾਈ ਮਹੀਨਿਆਂ ਦੀ।
ਢਾਈ ਮਹੀਨੇ ਦੀ ਗੱਭਣ, ਚੈੱਕ ਪਾਸ, ਅਗਲਾ ਆਪਦੀ ਕਰਾ ਲੇ ਹਨਾ।
ਹਾਂ, ਚੈੱਕ ਪਾਸ। ਹਾਂ ਹਾਂ ਹਾਂ, ਅਗਲਾ ਕਰਾ ਕੇ ਲੈ ਜਾਵੇ।
ਠੀਕ ਆ। ਦੁੱਧ ਕਿੰਨਾ ਗਾ?
ਦੁੱਧ ਬਸ ਸੱਤ ਕਿਲੋ ਦੋਨੇ ਟਾਈਮਾਂ ਦਾ।
ਠੀਕ ਆ ਬਾਈ। ਫੈਂਟ ਬਹੁਤ ਹੁੰਦੀ
ਹਾਂ, ਫੈਨ ਬੰਦ ਸੀਲ ਠੰਡੀ ਬਹੁਤ ਆ, ਮੈਂ ਵਰਗੀ ਆ।
ਠੀਕ ਆ, ਠੰਡੀ ਬਹੁਤ ਆ ਲੈ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਗਾ ਬਾਈ।
ਪਾਣੀ ਆਈ ਬਹਿ ਥੱਲੇ, ਲੋੜ ਹੀ ਨਹੀਂ ਆਈ ਲੈ।
ਠੰਡੀ ਦੇਖੋ ਲੈ, ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹੂੰ
ਫੇਸ ਬੜਾ ਚੰਗਾ, ਬਰੀਡ ਚੰਗੀ ਆ, ਚਮਕ ਚੰਗਾ, ਰੰਗ ਰੂਪ ਬਹੁਤ ਚੰਗਾ। ਖੋਲ ਦੇ ਬਾਈ, ਤੋਰ ਦੇ। ਥਣ ਨੇੜ ਤੋਂ ਚੈੱਕ ਕਰਵਾਉਣੇ। ਚਵਾਈ ਕਿਵੇਂ ਆ ਭਰਾ?
ਚਵਾਈ ਵਧੀਆ ਬਈ, ਨਿਆਣਾ ਇਹਨੇ ਪਾ ਦੇ ਸੀਲ ਆ।
ਠੀਕ ਆ ਬਾਈ। ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਬਸ ਇਹਦਾ ਮੁੱਲ ਯਾਰ ਤੀਹ ਹਜ਼ਾਰ ਰੁਪਈਆ ਦਾ।
ਠੀਕ ਆ, ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਠੰਡੀ ਬਹੁਤ ਆ, ਮੱਝ ਨਾਲ ਦੀ ਆ ਬਾਈ ਕਹਿੰਦਾ, ਮੱਝ ਨਾਲ ਦਾ ਹੀ ਦੁੱਧ ਦੇਣਾ ਬਾਈ।
ਹਾਂ ਹਾਂ
ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਇਹਨੇ ਕਰਮ ਵਾਲੀ। ਅੱਗੇ ਵੀਰੇ ਲਾਸਟ ਤੇ ਜਰਸੀ ਬਰੀਡ ਆ।
ਹਾਂ ਹਜ਼ਾਰ ਸੀ।
ਕਿਹੜਾ ਸੂਆ ਵੀਰੇ?
ਇਹ ਵੀ ਤੀਜੇ ਸੂਏ ਬਾਅਦ ਗੱਭਣਾ ਹੁਣ ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ ਤੀਜੇ ਸੂਏ ਵਾਸਤੇ ਗੱਭਣ।
ਹਾਂ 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 ਚੈੱਕ ਕਰਾਈ ਵੀ ਆਪਣੀ ਤਾਂ।
ਚੈੱਕ ਕਰਵਾਈ ਵੀ ਹੈ ਬਾਈ? ਅਗਲਾ ਆਪਦੀ ਕਰਾ ਲਿਆ ਨਾ ਬਾਈ।
ਹਾਂ ਹਾਂ ਅਗਲਾ ਕਰਾ ਦੇ।
ਤੇ ਦੁੱਧ ਕਿੰਨਾ ਬਾਈ?
ਦੁੱਧ ਬਸ ਜਮਾ ਕੰਡਿਆ ਛੇ ਕਿਲੋ ਨੂੰ ਆਪਾਂ ਸੱਤ ਹੋਊਗਾ, ਛੇ ਕਹਿ ਕੇ ਦੇਵਾਂਗੇ।
ਠੀਕ ਆ ਬਾਈ। ਹੂੰ, ਥਾਣੇ ਦਾ ਹੀ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ।
ਹਾਂ ਹਾਂ
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਵਧੀਆ ਇੱਕ ਨੰਬਰ ਆ।
ਠੀਕ ਆ ਬਾਈ। ਖੋਲੀ ਬਾਈ ਤੋਰੀ। ਕੱਦ ਚੰਗਾ, ਬਰੀਡ ਚੰਗੀ ਆ, ਫੇਸ ਦਿਖਾਵਾਂਗੇ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਚ ਫੁੱਲ ਆ ਬਾਈ, ਕੁਆਲਿਟੀ ਇੱਕ ਨੰਬਰ ਵਾਲਾ। ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ ਆ ਤੇਤੀ ਹਜ਼ਾਰ ਰੁਪਈਆ ਵੀ।
ਤੇਤੀ ਹਜ਼ਾਰ, ਮਾਨਤਾਨ ਹੋ ਜੂ।
ਹਾਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਤੇਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਲੇਵਾ ਚੰਗਾ, ਥਣ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।